ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਣੀ ਆਪਣੇ ਮਹਿਲਾਂ ਵਿੱਚ ਬੈਠੀ ਇਸ਼ਨਾਨ ਕਰ ਰਹੀ ਸੀ। ਜਿਸ ਸਮੇਂ ਉਹ ਇਸ਼ਨਾਨ ਕਰ ਰਹੀ ਸੀ ਤਾਂ ਇੱਕ ਉੱਡਦੇ ਹੋਏ ਕਾਂ ਨੇ ਆਪਣੇ ਚੰਚਲ ਸੁਭਾਅ ਅਨੁਸਾਰ ਉਸ ਰਾਣੀ ਦੇ ਉੱਤੇ ਬਿੱਠ ਕਰ ਦਿੱਤੀ। ਜਦੋਂ ਬਿੱਠ ਕਰ ਦਿੱਤੀ ਕਾਂ ਨੇ, ਤਾਂ ਰਾਣੀ ਉਸ ਕਾਂ ਤੇ ਬਹੁਤ ਘਬਰਾਈ ਕਿ ਇਸ ਦੁਸ਼ਟ ਕਾਂ ਨੇ ਮੇਰੇ ਉੱਤੇ ਬਿੱਠ ਕਰ ਦਿੱਤੀ ਹੈ। ਇਸ ਨੂੰ ਇਹ ਨਹੀਂ ਪਤਾ ਕਿ ਰਾਜੇ ਦੀ ਰਾਣੀ ਹੈ, ਮੈਂ ਇਹ ਕੀ ਗੁਨਾਹ ਕਰ ਰਿਹਾ ਹਾਂ। ਰਾਣੀ ਨੇ ਪਾਟੇ ਹੋਏ ਕੱਪੜੇ ਪਾਏ, ਇੱਕ ਟੁੱਟੀ ਜਿਹੀ ਮੰਜੀ ਦੇ ਉੱਤੇ ਲੇਟ ਗਈ। ਜਦੋਂ ਰਾਜਾ ਦਰਬਾਰ ਵਿੱਚੋਂ ਆਪਣੇ ਮਹਿਲਾਂ ਵਿੱਚ ਆਇਆ, ਉਸਨੇ ਦੇਖਿਆ ਕਿ ਰਾਣੀ ਕਿਸ ਹਾਲਤ ਦੇ ਵਿੱਚ ਪਈ ਹੈ, ਇਹ ਕੀ ਹੋ ਗਿਆ ਹੈ। ਰਾਜੇ ਨੇ ਰਾਣੀ ਨੂੰ ਕਾਰਨ ਪੁੱਛਿਆ ਕਿ ਰਾਣੀ, ਕੀ ਗੱਲ ਹੋ ਗਈ, ਕੀ ਤਕਲੀਫ ਹੋ ਗਈ, ਤੁਹਾਡੀ ਇਹ ਦਸ਼ਾ ਹੋ ਗਈ? ਤਾਂ ਰਾਣੀ ਨੇ ਕਿਹਾ, ਕੀ ਦੱਸਾਂ ਮਹਾਰਾਜ, ਇੱਕ ਦੁਸ਼ਟ ਕਾਂ ਮੇਰੇ ਉੱਤੇ ਬਿੱਠ ਕਰ ਗਿਆ, ਉਸਨੇ ਬਹੁਤ ਗਲਤ ਕੀਤਾ ਹੈ, ਇਸ ਲਈ ਮੇਰਾ ਇਹ ਹਾਲ ਹੈ। ਉਸ ਦੁਸ਼ਟ ਕਾਂ ਨੂੰ ਸਜ਼ਾ ਮਿਲੇ, ਮੈਂ ਤਾਂ ਹੀ ਪ੍ਰਸੰਨ ਹੋਵਾਂਗੀ। ਰਾਜਾ ਇਹ ਗੱਲ ਸੁਣ ਕੇ ਮੁਸਕਰਾ ਕੇ ਬੋਲਿਆ ਕਿ ਹੇ ਪ੍ਰੇਮਜੋਤ, ਪੰਛੀ ਭੋਲੇ ਹੁੰਦੇ ਹਨ, ਉਹਨਾਂ ਨੂੰ ਚੰਗੇ ਮਾੜੇ ਦੀ ਕੋਈ ਸੋਝੀ ਨਹੀਂ। ਤਿੰਨਾਂ ਉੱਤੇ ਗੁੱਸਾ ਕਰਨਾ ਆਪਣੇ ਹੀ ਹਾਸੋ ਹੀਣੀ ਕਰਾਉਣੀ ਹੈ। ਬਥੇਰਾ ਰਾਜੇ ਨੇ ਸਮਝਾਇਆ, ਪਰੰਤੂ ਰਾਣੀ ਨੇ ਹੱਠ ਨਾ ਛੱਡਿਆ। ਇਸ ਦੀ ਜਿੱਦ ਨੂੰ ਦੇਖ ਰਾਜੇ ਨੇ ਕਿਹਾ ਕਿ ਕੋਈ ਗੱਲ ਨਹੀਂ, ਕੱਲ੍ਹ ਨੂੰ ਕਾਂ ਨੂੰ ਬੁਲਾ ਕੇ ਦੰਡ ਦੇ ਦੇਵਾਂਗੇ। ਦਿਨ ਚੜ੍ਹਿਆ, ਬਾਦਸ਼ਾਹ ਨੇ ਆਪਣੇ ਰਾਜ ਦੇ ਸਾਰੇ ਕਾਵਾਂ ਨੂੰ ਹੁਕਮ ਕੀਤਾ ਕਿ ਅੱਜ 12 ਵਜੇ ਤੱਕ ਸਾਰੇ ਕਾਂ ਰਾਜੇ ਦੇ ਦਰਬਾਰ ਵਿੱਚ ਪਹੁੰਚ ਜਾਣ। ਸਮੇਂ ਅਨੁਸਾਰ ਸਾਰੇ ਕਾਂ ਰਾਜੇ ਦੇ ਦਰਬਾਰ ਝੁੰਡ ਦੇ ਰੂਪ ਵਿੱਚ ਪਹੁੰਚ ਗਏ। ਪਰੰਤੂ ਪੁੱਛਣ ਤੇ ਪਤਾ ਲੱਗਿਆ ਕਿ ਜਿਸ ਕਾਂ ਨੇ ਬਿੱਠ ਕੀਤੀ ਹੈ, ਉਹ ਅਜੇ ਨਹੀਂ ਆਇਆ ਦਰਬਾਰ ਵਿੱਚ।
ਹਜੇ ਇਹੀ ਗੱਲਾਂ ਕਰ ਰਹੇ ਸਨ ਕਿ ਕਿਉਂ ਨਹੀਂ ਆਇਆ। ਜਦ 15-20 ਮਿੰਟ ਹੋਏ ਤਾਂ ਉਹ ਵੀ ਹਵਾਈ ਜਹਾਜ਼ ਦੀ ਤਰ੍ਹਾਂ ਆਕਾਸ਼ ਮੰਡਲ ਵਿੱਚੋਂ ਉਤਰ ਰਾਜੇ ਦੇ ਪੇਸ਼ ਹੋਇਆ। ਉਹ ਕਾਂ ਵੀ ਪਹੁੰਚ ਗਿਆ। ਰਾਜਾ ਤਿਸ ਨੂੰ ਦੇਖ ਕੇ ਗੁੱਸੇ ਨਾਲ ਲਾਲੋ ਲਾਲ ਹੋਇਆ ਅਤੇ ਬੋਲਿਆ, "ਹੇ ਦੁਸ਼ਟ ਕਾਂ, ਤੈਨੂੰ ਮੇਰੇ ਬਲ ਦਾ ਪਤਾ ਨਹੀਂ ਕਿ ਮੇਰੀ ਆਗਿਆ ਦਾ ਉਲੰਘਣ ਕਰਨ ਵਾਲਿਆਂ ਦਾ ਕੀ ਹਾਲ ਹੁੰਦਾ ਹੈ। ਤੂੰ ਸਾਰਿਆਂ ਤੋਂ ਪਿੱਛੇ ਪਛੜ ਕੇ ਕਿਉਂ ਆਇਆ ਹੈ? ਕੀ ਕਾਰਨ ਹੈ?" ਕਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਖਿਮਾ ਕਰਨਾ, ਖਿਮਾ ਦਾ ਦਾਨ ਬਖਸ਼ੋ। ਰਸਤੇ ਵਿੱਚ ਇੱਕ ਮੈਂ ਨਿਆਂ ਭਾਵ ਕਿ ਇਨਸਾਫ ਕਰਨ ਲੱਗ ਪਿਆ ਸੀ, ਇਸ ਲਈ ਮੈਨੂੰ ਦੇਰੀ ਹੋ ਗਈ, ਜਿਸ ਕਾਰਨ ਮੈਂ 10-15 ਮਿੰਟ ਲੇਟ ਪਹੁੰਚਿਆ ਹਾਂ। ਰਾਜੇ ਨੇ ਪੁੱਛਿਆ, "ਉਹ ਕਿਹੜਾ ਨਿਆਂ ਇਨਸਾਫ ਹੈ ਜਿਹੜਾ ਤੂੰ ਕਰਨ ਲੱਗਿਆ ਸੀ?" ਕਾਂ ਨੇ ਆਖਿਆ, "ਹੇ ਸੁਆਮੀ ਜੀ, ਰਸਤੇ ਵਿੱਚ ਇੱਕ ਪੁਰਸ਼ ਅਤੇ ਇੱਕ ਇਸਤਰੀ ਆਪਸ ਵਿੱਚ ਲੜ ਰਹੇ ਸਨ। ਉਹਨਾਂ ਦਾ ਝਗੜਾ ਹੋ ਰਿਹਾ ਸੀ। ਪੁਰਸ਼ ਕਹਿ ਰਿਹਾ ਸੀ ਕਿ ਤੂੰ ਮੇਰੀ ਇਸਤਰੀ ਹੈ, ਔਰ ਇਸਤਰੀ ਪੁਰਸ਼ ਨੂੰ ਕਹਿ ਰਹੀ ਸੀ ਕਿ ਤੂੰ ਮੇਰੀ ਇਸਤਰੀ ਹੈ। ਇਹ ਉਹਨਾਂ ਦਾ ਝਗੜਾ ਸੀ। ਆਦਮੀ ਨੇ ਮੇਰੇ ਕੋਲੋਂ ਆ ਕੇ ਪੁੱਛਿਆ, ਕਿਉਂ ਭਾਈ ਕਾਂ, ਕਦੀ ਮਰਦ ਵੀ ਇਸਤਰੀ ਹੋ ਸਕਦਾ ਹੈ? ਮੈਂ ਉੱਤਰ ਦਿੱਤਾ, ਕਿਉਂ ਨਹੀਂ, ਹੋ ਸਕਦਾ ਹੈ। ਜੋ ਮਰਦ ਇਸਤਰੀ ਦੇ ਕਹੇ ਲੱਗ ਕੇ ਉਸ ਦੀ ਆਗਿਆ ਦਾ ਪਾਲਣ ਕਰਨ ਵਾਸਤੇ ਹੋਰਾਂ ਨੂੰ ਦੁੱਖ ਦੇ ਰਿਹਾ ਹੋਵੇ, ਸਜ਼ਾਵਾਂ ਦੇ ਰਿਹਾ ਹੋਵੇ, ਉਹ ਇਸਤਰੀ ਨਹੀਂ ਤਾਂ ਕੀ ਆਦਮੀ ਹੈ? ਰਾਜਾ ਇਸ ਗੱਲ ਨੂੰ ਸੁਣ ਕੇ ਬੜਾ ਸ਼ਰਮਿੰਦਾ ਹੋਇਆ ਕਿ ਮੈਂ ਰਾਣੀ ਦੇ ਪਿੱਛੇ ਲੱਗ ਕੇ ਇਹਨਾਂ ਜਾਨਵਰਾਂ ਨੂੰ ਸਜ਼ਾ ਦੇ ਰਿਹਾ ਹਾਂ। ਇਸ ਕਰਕੇ ਰਾਜੇ ਨੇ ਸਾਰੇ ਕਾਵਾਂ ਨੂੰ ਛੱਡ ਦਿੱਤਾ। ਜਦੋਂ ਰਾਣੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਕਾਵਾਂ ਨੂੰ ਛੱਡ ਦਿੱਤਾ ਹੈ, ਉਹ ਪਹਿਲਾਂ ਦੀ ਤਰ੍ਹਾਂ ਹੀ ਫੇਰ ਲੰਮੀ ਪੈ ਗਈ। ਰਾਜਾ ਜਿਸ ਵੇਲੇ ਮਹਿਲਾਂ ਵਿੱਚ ਆਇਆ, ਰਾਣੀ ਉਸੇ ਦਸ਼ਾ ਦੇ ਵਿੱਚ ਦੇਖ ਕੇ ਪੁੱਛਣ ਲੱਗਾ, "ਹੇ ਪਿਆਰੀ, ਅੱਜ ਕੀ ਗੱਲ ਹੈ ਕਿ ਆਪ ਇਸ ਤਰ੍ਹਾਂ ਵਿਆਕੁਲ ਹੋਏ ਪਏ ਹੋ?" ਰਾਣੀ ਨੇ ਕਿਹਾ, "ਹੇ ਪ੍ਰੀਤਮ, ਮੇਰੇ ਦੱਸਣ ਗੋਚਰੀ ਗੱਲ ਨਹੀਂ ਰਹੀ। ਜਿੱਥੇ ਇਸਤਰੀਆਂ ਦੀ ਇਹੋ ਜਿਹੀ ਦੁਰਗਤੀ ਹੋਵੇ ਕਿ ਉਹਨਾਂ ਨਾਲੋਂ ਕਾਵਾਂ ਕੁੱਤਿਆਂ ਨੂੰ ਚੰਗਿਆ ਸਮਝਿਆ ਜਾਵੇ, ਉੱਥੇ ਉਹਨਾਂ ਦਾ ਵਸੇਵਾ ਹੋਣਾ ਮੁਸ਼ਕਲ ਹੈ। ਹੋਰ ਵੀ ਇਹੋ ਜਿਹੀਆਂ ਭੂਤ ਭੀਤੀਆਂ ਲਾ ਕੇ ਰਾਜੇ ਪਾਸੋਂ ਕਹਾ ਲਿਆ ਕਿ ਅੱਛਾ, ਕੱਲ੍ਹ ਮੈਂ ਆਪਣੀ ਰਾਜਧਾਨੀ ਵਿੱਚ ਸਭ ਕਾਵਾਂ ਨੂੰ ਮਰਵਾ ਦੇਵਾਂਗਾ। ਅਗਲਾ ਭਲਕ ਹੋਇਆ, ਕਾਵਾਂ ਨੂੰ ਫੇਰ ਸੱਦਿਆ ਗਿਆ। ਸਾਰੇ ਕਾਂ ਕਚਹਿਰੀ ਵਿੱਚ ਕੈਦੀਆਂ ਦੀ ਤਰ੍ਹਾਂ ਬੰਦ ਕੀਤੇ ਗਏ ਸਨ। ਜਦੋਂ ਉਸ ਕਾਂ ਨੂੰ ਲੱਭਣ ਲੱਗੇ, ਉਹ ਕਾਂ ਕਿਤੇ ਨਜ਼ਰ ਫੇਰ ਨਾ ਆਇਆ। ਜਦੋਂ ਉਹ ਨਜ਼ਰ ਨਾ ਆਇਆ ਤਾਂ ਸਾਰੇ ਹੈਰਾਨ ਸਨ। ਹਜੇ ਉਸ ਨੂੰ ਭਾਲ ਹੀ ਰਹੇ ਸਨ ਕਿ ਉਹ ਕਾਂ ਫਿਰ ਉਸੇ ਤਰ੍ਹਾਂ ਕੁਝ ਦੇਰ ਬਾਅਦ ਆ ਪਹੁੰਚਿਆ। ਰਾਜੇ ਨੇ ਪੁੱਛਿਆ ਕਿ ਅੱਜ ਫੇਰ ਇੰਨੀ ਦੇਰ ਕੀਤੀ, ਤੂੰ ਕਿੱਥੇ ਰਿਹਾ? ਤੈਨੂੰ ਮੇਰਾ ਡਰ ਨਹੀਂ? ਕਾਂ ਨੇ ਉੱਤਰ ਦਿੱਤਾ, ਗਰੀਬ ਨਵਾਜ, ਮੈਂ ਇੱਕ ਝਗੜਾ ਨਿਬੇੜ ਰਿਹਾ ਸੀ, ਇਸ ਕਾਰਨ ਮੈਂ ਲੇਟ ਹੋ ਗਿਆ। ਰਾਜੇ ਨੇ ਕਿਹਾ, ਕੈਸਾ ਝਗੜਾ ਸੀ ਜੋ ਨਿਬੇੜਿਆ ਤੈਂ? ਕਾਂ ਨੇ ਆਖਿਆ ਕਿ ਸਰਬ ਸ਼ਕਤੀਮਾਨ, ਦੋ ਆਦਮੀ ਲੜਾਈ ਕਰ ਰਹੇ ਸਨ, ਉਹਨਾਂ ਵਿੱਚੋਂ ਇੱਕ ਦੂਸਰੇ ਨੂੰ ਕਹਿ ਰਹੇ ਸੀ ਕਿ ਤੇਰਾ ਮੂੰਹ ਨਹੀਂ, ਪਖਾਨੇ ਦਾ ਸਥਾਨ ਹੈ। ਦੂਸਰਾ ਕਹਿੰਦਾ ਸੀ, ਮੂਰਖਾ, ਕਦੀ ਮੂੰਹ ਵੀ ਪਖਾਨੇ ਦਾ ਸਥਾਨ ਹੁੰਦਾ ਹੈ? ਤਾਂ ਉਹਨੇ ਮੇਰੇ ਪਾਸੋਂ ਪੁੱਛਿਆ ਕਿ ਨਿਰਸੰਦੇਹ। ਮੈਂ ਉੱਤਰ ਦਿੱਤਾ ਕਿ ਮੂੰਹ ਪਖਾਨੇ ਦਾ ਸਥਾਨ ਹੋ ਸਕਦਾ ਹੈ। ਉਸਨੇ ਕਿਹਾ, ਕਿਸ ਤਰ੍ਹਾਂ ਹੋ ਸਕਦਾ ਹੈ? ਉਹ ਇਸ ਤਰ੍ਹਾਂ ਹੋ ਸਕਦਾ ਹੈ ਕਿ ਜੋ ਇੱਕ ਵਾਰੀ ਗੱਲ ਮੂੰਹੋਂ ਕਹੇ, ਉਹ ਗੱਲ ਨੂੰ ਨਾ ਕਰੇ, ਉਸ ਗੱਲ ਤੇ ਪੂਰ ਨਾ ਉਤਰੇ, ਤਾਂ ਉਹ ਮੂੰਹ ਹੈ ਕਿ ਪਖਾਨਾ ਵਾਲੀ ਜਗ੍ਹਾ, ਉਹ ਪਖਾਨੇ ਦੀ ਜਗ੍ਹਾ ਇਹਦੇ ਵਾਂਗ ਹੀ ਹੈ। ਇਹ ਉੱਤਰ ਸੁਣ ਕੇ ਰਾਜੇ ਨੂੰ ਫੇਰ ਸ਼ਰਮਿੰਦਾ ਹੋਣਾ ਪਿਆ। ਉਹਨਾਂ ਸਭੇ ਕਾਵਾਂ ਨੂੰ ਛੱਡ ਦਿੱਤਾ ਤੇ ਆਪਣੇ ਕੀਤੇ ਤੇ ਪਛਤਾਉਣ ਲੱਗਾ ਕਿ ਗਲਤ ਕੰਮ ਹੋ ਰਿਹਾ ਸੀ। ਸੋ ਸੰਗਤ ਜੀ, ਇਸ ਕਹਾਣੀ ਦਾ ਸਿੱਟਾ ਹੈ ਕਿ ਜੋ ਵੀ ਗੱਲ ਕਹੀਏ, ਉਸ ਨੂੰ ਪੂਰਨ ਤੌਰ ਤੇ ਨਿਭਾਈਏ, ਉਸ ਗੱਲ ਤੋਂ ਵਾਰ-ਵਾਰ ਮੁੱਕਰਿਆ ਨਾ ਜਾਵੇ।
ਜਿਸ ਵਿਸ਼ਵਾਸ ਨਾਲ ਗੱਲ ਕੀਤੀ ਹੈ, ਉਹ ਵਿਸ਼ਵਾਸ ਨੂੰ ਪੂਰਾ ਨਿਭਾਇਆ ਜਾਵੇ, ਤਾਂ ਕਿ ਤੁਹਾਡਾ ਵਿਸ਼ਵਾਸ ਅੱਗੇ ਤੋਂ ਬਣਿਆ ਰਹੇ। ਸੰਗਤ ਜੀ, ਇਹਨਾਂ ਕਹਾਣੀਆਂ ਦੇ ਦੱਸਣ ਦਾ ਮਕਸਦ ਇਹੀ ਹੈ ਕਿ ਆਪਾਂ ਇਨਸਾਨ ਹੋਣ ਦੇ ਤੌਰ ਤੇ ਜੋ ਵੀ ਵਿਚਾਰਾਂ ਕਰਦੇ ਹਾਂ, ਉਹਨੂੰ ਸਹੀ ਕਰੀਏ, ਸਹੀ ਤਰੀਕੇ ਨਾਲ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।